ਸਾਡਾ ਉਹ ਚਮਕਦਾ ਹੀਰਾ ਮਾਰ ਦਿਓ ਜਿਹਨੇ ਹਲੇ ਦੁਨੀਆ ਨੂੰ ਰੌਸ਼ਨ ਕਰਨਾ ਹੁੰਦਾ ਹੈ, ਜਿਹੜਾ ਹਲੇ ਆਪਦੇ ਸ਼ੁਰੂਆਤੀ ਪੜਾਵਾਂ ਤੇ ਹੁੰਦਾ ਹੈ, ਤੁਸੀਂ ਚੁਣ ਚੁਣ ਕੇ ਸਾਡੇ ਉਹਨਾਂ ਨੂੰ ਮਾਰ। ਤੁਸੀਂ ਦੀਪ ਸਿੱਧੂ ਨੂੰ ਮਾਰਿਆ, ਤੁਸੀਂ ਸੰਦੀਪ ਨੰਗਲ ਅੰਬੀਆਂ ਨੂੰ ਮਾਰਿਆ, ਤੁਸੀਂ ਮੇਰੇ ਪੁੱਤ ਨੂੰ ਮਾਰਿਆ। ਉਹ ਯਾਰ ਕਿੰਨੇ ਕੁ ਕਤਲ ਗਿਣਾਵਾਂ, ਹੁਣ ਤਾਂ ਲਿਸਟ ਏਡੀ ਲੰਮੀ ਹੋ ਜਾਂਦੀ ਹੈ ਕਤਲਾਂ ਦੇ ਨਾਂ ਗਿਣਦਿਆਂ ਗਿਣਦਿਆਂ। ਹੁਣ ਗੈਂਗਸਟਰਵਾਦ ਨਹੀਂ ਹੈਗਾ, ਪੇਸ਼ਾ ਬਣ ਗਿਆ, ਧੰਦਾ ਬਣ ਗਿਆ, ਜਿਹਦੇ ਵਿੱਚ ਸਾਡੇ ਰਾਜਨੀਤਿਕ ਲੋਕ ਰਲੇ ਹੋਏ ਨੇ। ਤੁਹਾਡੇ ਸਾਹਮਣੇ ਮੈਂ ਦੱਸਦਾ, ਜਿਹੜੀ ਅੱਜ ਦੀ ਇਹ ਘਟਨਾ ਹੋਈ ਹੈ, ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਜ਼ਨ ਕਰਕੇ ਦੇਖੋ, ਸੇਮ ਹੈ। ਇਲੈਕਸ਼ਨ ਹੁੰਦੇ ਆ, ਚੰਡੀਗੜ੍ਹ ਕੱਲਾ ਛੱਡਤਾ, ਮੈਂ ਐਸਐਸਪੀ ਨੂੰ ਜਾ ਕੇ ਮਿਲਿਆ, ਉਹਨੂੰ ਘਰੇ ਲਿਆ ਕੇ ਤਾਂ ਛੱਡ ਦੋ ਜੀ, ਰਾਤ ਨੂੰ ਛੱਡਤਾ, ਕਿਸੇ ਨੇ ਗੱਲ ਨਹੀਂ ਸੁਣੀ। ਫਿਰ ਉਸ ਤੋਂ ਮਗਰੋਂ ਸਿਕਿਉਰਿਟੀ ਵਿਡਰਾ ਕਰਤੀ, ਨਿਹੱਥਾ ਕਰਤਾ। ਸੁਖਵਿੰਦਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ, ਨਿਹੱਥਾ ਕਰਤਾ। ਇਹ ਮਗਰ ਲੱਗੇ ਹੋਏ ਨੇ, ਪਹਿਲਾਂ ਉਹਨੂੰ ਸਭ ਕੁਝ ਵਿਡਰਾ ਕਰਦੇ ਆ, ਫਿਰ ਜਦੋਂ ਉਹਨੂੰ ਦੇਖ ਲੈਂਦੇ ਵੀ ਹੁਣ ਜਮਾ ਕੱਲਾ, ਹੁਣ ਜਿਹੜਾ ਮਰਜ਼ੀ ਦੁੱਕੀ ਦਾ ਗੈਂਗਸਟਰ ਭੇਜ ਦਿਓ, ਉਹ ਗੋਲੀ ਮਾਰ ਕੇ ਤੁਰ ਜੂ। ਹੁਣ ਵੀਰੋ ਜਿਹਦੇ ਨਾਲ ਤਾਂ ਹੁੰਦੀ ਹੈ ਲਾਗ ਡਾਟ, ਵੇਲਾ ਕੁਵੇਲਾ ਵੇਖ ਕੇ ਲੰਘ ਜਾਂਗੇ, ਘਰ ਮੂੰਹ ਦੀ ਨਾ ਜਾਵਾਂਗੇ, ਕੱਲੇ ਕੱਲੇ ਨਾ ਜਾਵਾਂਗੇ। ਹੁਣ ਜਿਹੜਾ ਐ ਨਹੀਂ ਪਤਾ ਵੀ 50 ਜਣੇ ਫੜੋ, ਕਿਹੜਾ ਪਿਸਤੌਲ ਕੱਢੂ, ਕੱਢ ਕੇ ਗੋਲੀ ਮਾਰ ਦੂ, ਉਹਦਾ ਕੀ ਹੱਲ ਹੈ ਬਈ? ਕਾਹਦੇ ਤੋਂ ਬਚਤ ਕਰਾਂਗੇ? ਇਹਨਾਂ ਦਾ ਮਾਹੌਲ ਹੀ ਉਹਦਾ ਸਿਰਜਤਾ, ਹਰੇਕ ਦੀ ਜਿਹੜੀ ਹਰੇਕ ਕੋਲੇ ਪਿਸਤੌਲ। ਮੈਂ ਕਹਿੰਦਾ ਜੇ ਮੇਰੇ ਜਵਾਕ ਦੀ ਅੱਜ ਜਾਂਚ ਢੰਗ ਨਾਲ ਹੋ ਜਾਏ, ਸਿਆਸੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ। ਜੇ ਅੱਜ ਸੁਖਵਿੰਦਰ ਦੇ ਕਤਲ ਦੀ ਜਾਂਚ ਜਿਹੜੀ ਅੱਗੇ ਨਹੀਂ ਬਦਲੀ, ਜਿਹੜਾ ਮੇਰੇ ਖਸ਼ ਹੈ, ਜਦੋਂ ਤੁਸੀਂ ਇੱਥੋਂ ਲਾਸ਼ ਚੱਕ ਲਈ, ਉਸ ਤੋਂ ਬਾਅਦ ਤੁਹਾਡਾ ਮਸਲਾ ਖਤਮ। ਤੁਸੀਂ ਕੱਲੀਆਂ ਡਾਕਟਰਾਂ ਦੇ ਗੇੜੇ ਮਾਰਨ ਜੋਗੇ ਰਹਿ ਜਾਓਗੇ, ਕਿਸੇ ਨੇ ਤੁਹਾਡੀ ਗੱਲ ਨਹੀਂ ਪੁੱਛਣੀ। ਆ ਤੁਹਾਡੇ ਸਾਹਮਣੇ ਖੜਾ, ਵਿਧਾਨ ਸਭਾ 'ਚ ਜਾ ਕੇ ਬਹਿ ਗਿਆ ਮੰਤਰੀ, 25 ਫੁੱਟ ਦੀ ਦੂਰੀ ਤੇ ਬੈਠਾ ਸੀ ਮੁੱਖ ਮੰਤਰੀ, ਉਹਨੇ ਇਹ ਨਹੀਂ ਕਿਹਾ ਬਜ਼ੁਰਗ ਜੋੜਾ ਯਾਰ, ਤਰਸ ਦੇ ਆਧਾਰ ਦੇ ਉੱਤੇ ਉਹਨੂੰ ਅੰਦਰ ਬਿਠਾ ਕੇ ਚਾਹ ਦਾ ਕੱਪ ਹੀ ਪਿਆ। ਦੁਖੀ ਨੇ ਦੁਨੀਆ ਉਹਦੀ ਹੈ ਦੀ, ਪਰ ਨਹੀਂ ਕੋਈ ਤਰਸ ਨਹੀਂ ਕਰਦਾ ਵੀ ਮੇਰੇ ਆਹ ਤਾਂ ਅਸੀਂ ਉਹੋ ਜਿਹੇ ਭੰਡਾਂ ਲਿਆ ਕੇ ਬਿਠਾ ਤੇ ਜਿਨ੍ਹਾਂ ਦਾ ਕੰਮ ਸਟੇਜ ਤੱਕ ਹੀ ਸੀ, ਲੋਕਾਂ ਨੂੰ ਹਸਾਉਣਾ ਸੀ, ਸਾਨੂੰ ਬੇਵਕੂਫ ਬਣਾ ਕੇ ਸੱਤਾ ਲੈ ਗਏ। ਹੁਣ ਵੀ ਸੋਚ ਲਓ, ਮੀਤ ਹੇਅਰ ਦੀਆਂ ਜਿਹੜੇ ਇਹ ਵਿਧਾਨ ਸਭਾ ਦੇ ਵਿੱਚ ਬੋਲਦੇ ਆ, ਧਿਆਨ ਰੱਖਿਆ ਕਰੋ, ਬੰਦੇ ਦੀ ਸੋਚ ਇੱਕ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ। ਤੁਸੀਂ ਭੋਲੇ ਹੋ, ਫੇਰ ਇਲੈਕਸ਼ਨ ਦੇ ਵੇਲੇ ਕੁਝ ਹੋਰ ਸਿਸਟਮ ਬਣ ਜਾਂਦਾ, ਤੁਸੀਂ ਉਹਨਾਂ ਦੇ ਮਗਰ ਲੱਗ ਜਾਂਦੇ। ਜਦੋਂ ਇੱਕ ਵਾਰ ਐਮਐਲਏ ਬਣਾਤਾ, ਦੂਜੀ ਵਾਰ ਤੁਸੀਂ ਐਮਪੀ ਬਣਾਤਾ। ਤੇ ਬਾਈ ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ, ਜਿਹੜੇ ਬੰਦੇ ਨੇ ਇਹ ਗੱਲ ਲਿਖੀ ਸੀ ਕਿ ਅੱਜ ਮਾਨਸਾ 'ਚ ਹਨੇਰੀ ਆਊਗੀ, ਉੱਥੇ ਐਫਆਈਆਰ ਵੀ ਹੋਈ, ਪਰ ਆ ਤੁਹਾਡੇ ਚੁਣੇ ਹੋਏ ਲੀਡਰ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਏਅਰ ਅਥਾਰਟੀ ਨੇ, ਪਰ ਉੱਥੋਂ ਛੱਡਤਾ। ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਤੋਂ ਬਾਹਰ ਕਰਤਾ ਕਿ ਅੰਦਰ ਕਰਕੇ। ਮੈਨੂੰ ਪਤਾ ਵੀ ਉਹਨੂੰ ਬਾਹਰ ਕਰਤਾ, ਕਲੀਨ ਚਿੱਟ ਦੇ ਵੀ ਉਹ ਬੰਦਾ ਵਿਦੇਸ਼ ਵੀ ਨਿਕਲ ਗਿਆ। ਅੱਜ ਮੈਂ ਤੁਹਾਨੂੰ ਇੱਥੇ ਖੜ ਕੇ ਇਹ ਗੱਲ ਕਹਿਣਾ, ਸਰਕਾਰੇ ਜੇ ਤੂੰ ਨਾ ਸੰਭਲੀ ਤਾਂ ਪੰਜਾਬ ਦਾ ਨੇਪਾਲ ਬਣਦੇ ਨੂੰ ਟਾਈਮ ਨਹੀਂ ਲੱਗਣਾ। ਅਸੀਂ ਅੱਕੇ ਪਏ ਆ, ਹੁਣ ਅਸੀਂ ਘਰੋਂ ਬਾਹਰ ਨਿਕਲਾਂਗੇ, ਘਰੋਂ ਸਾਡੇ ਕੋਲ ਹੱਲ ਕੀ ਰਹਿ ਗਿਆ? ਸਾਡੀ ਸੁਣਵਾਈ ਕਿਤੇ ਨਹੀਂ, ਸਾਡੀ ਕਿਤੇ ਅਦਾਲਤਾਂ ਦੇ ਵਿੱਚ ਤੁਸੀਂ ਨਹੀਂ ਸਾਨੂੰ ਜਾਣ ਦਿੰਦੇ।
ਚਾਰ ਚੁਫੇਰੇ ਤੁਹਾਡੇ ਗੁੰਡੇ ਟੋਲੇ ਬਣਾਈ ਫਿਰਦੇ ਆ। ਜਦ ਆਮ ਬੰਦਾ, ਸ਼ਰੀਫ ਬੰਦਾ ਜਾਵੇ ਤਾਂ ਜਾਵੇ ਕਿੱਥੇ? ਜਿਹੜਾ ਨੌਜਵਾਨ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸੇ ਦਾ ਸਿਰ ਕਲਮ ਕਰ ਦਿੱਤਾ ਜਾਂਦਾ। ਮੈਂ 59 ਸਾਲ ਦੀ ਉਮਰ ਭੋਗ ਚੁੱਕਿਆ, ਪਰੰਤੂ ਜਿੰਨਾ ਕੁਝ ਪੁੱਤ ਦੀ ਮੌਤ ਨੇ ਮਗਰ ਲਿਆ, 3 ਸਾਲਾਂ ਦੇ ਸਿਖਾਇਆ ਉਹਨਾਂ 57 ਸਾਲਾਂ 'ਚ ਕਿ ਉਹੋ ਜਿਹੇ ਹਾਲਾਤ ਇੱਕ ਕਤਲ ਤੋਂ ਬਾਅਦ ਉਹਦਾ ਪਰਿਵਾਰ ਹੰਢਾਉਂਦਾ ਹੈ। ਕਿ ਸਾਡੇ ਪੰਜਾਬ ਦੇ ਵਿੱਚ ਕਤਲ ਤੋਂ ਛੋਟੀ ਕੋਈ ਸਜ਼ਾ ਹੀ ਨਹੀਂ ਹੈਗੀ। ਰੰਜਿਸ਼ਾਂ ਸਾਡੀਆਂ ਲੱਖ ਹੋ ਸਕਦੀਆਂ, ਹਰ ਇੱਕ ਬੰਦਾ ਉਂਗਲਾਂ ਨਾਲ ਭਰਿਆ ਹੁੰਦਾ, ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ ਕਿਤੇ ਨਾ ਕਿਤੇ, ਪਰ ਕੀ ਇਹਨਾਂ ਸਭ ਕੁਝ ਦੀ ਸਜ਼ਾ ਇੱਕੋ ਹੀ ਪਿਸਤੌਲ, ਕਤਲ? ਬਸ ਇੱਥੋਂ ਕੋਈ ਬਹਿ ਕੇ ਗੱਲ ਕਰਨ ਦਾ ਸਮਾਂ, ਕੋਈ ਧਿਆਨ ਦਵਾ ਕੇ ਚਾਰ ਬੰਦੇ ਇਕੱਠੇ ਕਰਕੇ ਸਰਕਾਰੀ ਦਰਬਾਰੇ ਅਰਜ਼ੀ ਦੇ ਕੇ ਕੋਈ ਬਦਲ ਨਹੀਂ ਹੋਰ, ਕਿਉਂਕਿ ਬਦਲ ਇਸ ਕਰਕੇ ਨਹੀਂ, ਜਿਹੜਾ ਸਾਡਾ ਤੰਤਰ ਹੈ, ਜਿਹੜੇ ਲੋਕ ਅਸੀਂ ਚੁਣ ਕੇ ਅਕਾਲੀ ਕਾਂਗਰਸੀਆਂ ਤੋਂ ਦੁਖੀ ਹੋ ਕੇ ਸਾਡੇ ਮਨ ਦੇ ਵਿੱਚ ਇਹ ਗੱਲ ਆਈ ਸੀ, ਸ਼ਾਇਦ ਇਹਨਾਂ ਰਜਵਾੜਿਆਂ ਤੋਂ ਖਹਿੜਾ ਛੁੱਟੂਗਾ ਤੇ ਆਮ ਘਰਾਂ ਦੇ ਜਵਾਕ ਭੇਜਦੇ ਆ, ਸ਼ਾਇਦ ਕੋਈ ਜਾ ਕੇ ਚੱਜ ਦੀ ਗੱਲ ਕਰਨਗੇ। ਪਰ ਇਹਨਾਂ ਨੇ ਕੀ ਕੀਤਾ ਆ ਤੁਹਾਡੇ ਸਾਹਮਣੇ ਹੈ। ਅਸੀਂ ਮੀਆਂ ਬੀਵੀ ਵਿਧਾਨ ਸਭਾ ਦੇ ਬਾਹਰ ਕੇ ਜਾ ਕੇ ਬੈਠ ਜਾਂਦੇ ਹਾਂ ਪੁੱਤ ਦੇ ਇਨਸਾਫ ਦੀ ਖਾਤਰ। ਇਹ ਸਾਰੇ ਐਮਐਲਏ ਹੇੜ ਹੇੜ ਦੰਦ ਕੱਢਦੇ ਦੂਰ ਦੀ ਤੁਰ ਜਾਂਦੇ, ਇਹਨਾਂ ਨੇ ਕੁਛ ਨਹੀਂ ਲਿਖਿਆ ਵੀਰੋ। ਹਾਲੇ ਅੱਜ ਮੌਤ ਹੋਈ ਹੈ, ਕੱਲ੍ਹ ਨੂੰ ਤੁਹਾਡੇ ਮਜ਼ਾਕ ਵੀ ਉੱਡਣਗੇ। ਉਹ ਸਾਡੀ ਭੈਣ ਜਿਹੜੀ ਅੱਜ ਵਿਧਵਾ ਹੋਈ ਹੈ, ਹਮਦਰਦੀ ਦੀ ਜਗ੍ਹਾ ਤੇ ਉਹਦੇ ਖੁੱਜਾਂ ਲੱਗਣਗੀਆਂ, ਚੋਟਾਂ ਲੱਗਣਗੀਆਂ, ਹਰ ਜਗ੍ਹਾ ਦੇ ਉੱਤੇ ਉਹਨੂੰ ਜਲੀਲ ਕੀਤਾ ਜਾਊਗਾ। ਉਹਨੇ ਬੱਚੀ ਨੇ ਕੋਰਟਾਂ ਭੁਗਤਣੀਆਂ, ਮੁਕੱਦਮੇ ਲੜਨੇ ਆ। ਤੁਸੀਂ ਦੇਖੋ, ਹਾਲੇ ਤਾਂ ਇਹ ਸ਼ੁਰੂਆਤ ਹੈ। ਮੈਂ ਤੁਹਾਡੇ ਕੋਲੇ ਕੁਛ, ਮੈਂ ਪੁੱਤ ਦੇ ਸੰਘਰਸ਼ ਲੜਨ ਦੇ ਵਿੱਚ ਕੁਛ ਮੇਥੋਂ ਗਲਤੀਆਂ ਹੋਈਆਂ ਨੇ, ਮੈਂ ਤੁਹਾਨੂੰ ਉਹ ਦੱਸਣ ਆਇਆ। ਤੁਸੀਂ ਇਹੋ ਜਿਹੇ ਫੈਸਲੇ ਨਾ ਕਰੋ ਜਿਹੋ ਜਿਹੇ ਮੈਂ ਕਰਦਾ। ਮੇਰਾ ਮਜ਼ਾਕ ਉਡਾਉਂਦੇ ਆ ਤੁਹਾਡੇ ਮੀਤ ਹੇਅਰ ਵਰਗੇ। ਜਦੋਂ ਗੱਲ ਕਤਲਾਂ ਦੀ ਚੱਲਦੀ ਹੈ, ਉਹ ਦੂਜੀਆਂ ਸਰਕਾਰਾਂ ਨਾਲ ਅੰਕੜੇ ਦਿੰਦਾ, ਕਹਿੰਦਾ ਦੋ ਕਤਲ ਰੋਜ਼ ਦਾ ਪੰਜਾਬ ਦੀ ਕਾਂਗਰਸ ਦੀ ਐਵਰੇਜ ਸੀ। ਉਹ ਭਾਈ ਫਿਰ ਉਹ ਮਾੜੇ ਕਰਕੇ ਤੁਹਾਨੂੰ ਲਿਆਂਦਾ ਸੀ, ਤੁਸੀਂ ਤਾਂ ਘਟਾ ਦਿਓ। ਤੁਸੀਂ ਸਾਰਿਆਂ ਨੇ ਸਮਝੌਤੇ ਕਰ ਲਏ, ਤੁਸੀਂ ਤਾਂ ਉਦੋਂ ਵੀ ਤੁਸੀਂ ਤਾਂ 10-12 ਤੇ ਲੈ ਗਏ ਇਸ ਐਵਰੇਜ ਨੂੰ।
ਔਰ ਮਾਰਦੇ ਵੀ ਕਿਹੜਾ ਹੋ? ਕਤਲ ਹੁੰਦਾ ਕੋਈ ਮੇਰੇ ਵਰਗੇ ਬੁੱਢੇ ਠੇਕੇ ਤੇ ਗੋਲੀ ਮਾਰ ਕੇ ਡੰਗ ਲੈ ਜਾਂਦਾ। ਉਹ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰਦੇ ਹੋ ਜਿਹਨੇ ਹਲੇ ਦੁਨੀਆ ਨੂੰ ਰੌਸ਼ਨ ਕਰਨਾ ਹੁੰਦਾ ਹੈ, ਜਿਹੜਾ ਹਲੇ ਆਪਦੇ ਸ਼ੁਰੂਆਤੀ ਪੜਾਵਾਂ ਤੇ ਹੁੰਦਾ ਹੈ। ਤੁਸੀਂ ਚੁਣ ਚੁਣ ਕੇ ਸਾਡੇ ਉਹਨਾਂ ਨੂੰ ਮਾਰ, ਤੁਸੀਂ ਦੀਪ ਸਿੱਧੂ ਨੂੰ ਮਾਰਿਆ, ਤੁਸੀਂ ਸੰਦੀਪ ਨੰਗਲ ਅੰਬੀਆਂ ਨੂੰ ਮਾਰਿਆ, ਤੁਸੀਂ ਮੇਰੇ ਪੁੱਤ ਨੂੰ ਮਾਰਿਆ। ਉਹ ਯਾਰ ਕਿੰਨੇ ਕੁ ਕਤਲ ਗਿਣਾਵਾਂ, ਹੁਣ ਤਾਂ ਲਿਸਟ ਏਡੀ ਲੰਮੀ ਹੋ ਜਾਂਦੀ ਹੈ ਕਤਲਾਂ ਦੇ ਨਾਂ ਗਿਣਦਿਆਂ ਗਿਣਦਿਆਂ। ਔਰ ਸਾਡੇ ਚੁਣੇ ਹੋਏ ਨੁਮਾਇੰਦੇ ਕੀ ਕਹਿੰਦੇ ਆ? ਇਹ ਇੱਕ ਐਵਰੇਜ ਹੈ, ਲਾਅ ਐਂਡ ਆਰਡਰ ਦੇ ਵਿੱਚ ਕਹਿੰਦੇ ਕੋਈ ਫਰਕ ਨਹੀਂ ਹੈ। ਹੁਣ ਏਡਾ ਵੱਡਾ ਕਤਲ ਹੋ ਗਿਆ, ਜਸਟਿਸ ਕਾਹਦਾ ਹੈ? ਜਸਟਿਸ ਕਾਹਦਾ ਕਿ ਸਾਨੂੰ ਸੁਖਵਿੰਦਰ ਬਾਈ ਮਿਲ ਜੂਗਾ? ਨਹੀਂ ਮਿਲਣਾ ਨਾ, ਜਦੋਂ ਮਿਲਣਾ ਹੀ ਨਹੀਂ ਫਿਰ ਜਸਟਿਸ ਕਾਹਦਾ ਮਿਲੂਗਾ ਸਾਨੂੰ? ਅਸੀਂ ਚਾਹੁੰਦੇ ਹਾਂ ਸਿਸਟਮ 'ਚ ਸੁਧਾਰ ਦੀ ਗੱਲ, ਅਸੀਂ ਚਾਹੁੰਦੇ ਹਾਂ ਇਹਨਾਂ ਦੀ ਸਜ਼ਾ ਜਿਹੜੀ ਉਹਨੂੰ ਢੁਕਵੀਂ ਕੀਤਾ ਜਾਵੇ। ਯਾਨੀ ਕਿ ਕਤਲ ਦੀ ਸਜ਼ਾ ਕੀ ਹੈ? 302 ਦਾ ਪਰਚਾ ਦਰਜ ਹੋ ਜੂ, ਜਿਮਨੀਆਂ ਲਿਖਣਗੇ, ਲਾਲਾ ਭਾਪਾ ਕਰਕੇ ਅਦਾਲਤ 'ਚ ਰੱਖ ਦੇਣਾ। ਉਦੋਂ ਮਗਰੋਂ 5 ਸਾਲਾਂ ਬਾਅਦ ਤਾਂ ਕਾਨੂੰਨ ਕਹਿੰਦੇ ਕਿ ਉਹ ਸਰਕਾਰੀ ਵਕੀਲ ਆਪਦਾ ਵੀ ਨਾ ਕਰੇ, ਸਰਕਾਰ ਵਕੀਲ ਦੇ ਕੇ ਉਹਦੀ ਜ਼ਮਾਨਤ ਕਰ ਦਿੰਦੀ। ਯਾਰ ਇੱਕ ਪਾਸੇ ਬਾਈ ਸੁਖਵਿੰਦਰ ਦਾ ਪਰਿਵਾਰ ਰੁਲ ਗਿਆ, ਦੂਜੇ ਪਾਸੇ ਦੇ 4 ਸਾਲ ਜੇਲ੍ਹ ਚਲਾਉਂਦੇ, ਉਸ ਤੋਂ ਮਗਰੋਂ ਫੇਰ ਆਜੂ, ਐ ਨਹੀਂ ਪਤਾ ਉਹ ਤੋਂ ਪਹਿਲਾਂ ਜੇਲ੍ਹ ਨਹੀਂ ਹੈਗੀ, ਅੱਗੇ ਹੋਸਟਲ ਨੇ, ਉੱਥੇ ਆਕਾ ਬੈਠੇ ਨੇ, ਚੱਕੂ ਭੰਗਾਲਪੁਰੀਏ ਵਰਗੇ, ਲਾਰੈਂਸ ਵਰਗੇ, ਪਤਾ ਨਹੀਂ ਹੁਣ ਤੱਕ ਕਿੰਨੇ ਲੋਕ ਦਾ, ਹੁਣ ਤੱਕ ਗਿਣੇ ਵੀ ਨਹੀਂ ਜਾਂਦੇ ਕਿੰਨੇ ਬੈਠੇ ਆ। ਇੱਕ ਕਤਲ ਤੋਂ ਬਾਅਦ ਹੁਣ ਗੈਂਗਸਟਰਵਾਦ ਨਹੀਂ ਹੈਗਾ, ਪੇਸ਼ਾ ਬਣ ਗਿਆ, ਧੰਦਾ ਬਣ ਗਿਆ, ਜਿਹਦੇ ਵਿੱਚ ਸਾਡੇ ਰਾਜਨੀਤਿਕ ਲੋਕ ਰਲੇ ਹੋਏ ਨੇ। ਤੁਹਾਡੇ ਸਾਹਮਣੇ ਮੈਂ ਦੱਸਦਾ, ਜਿਹੜੀ ਅੱਜ ਦੀ ਇਹ ਘਟਨਾ ਹੋਈ ਹੈ, ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਜ਼ਨ ਕਰਕੇ ਦੇਖੋ, ਸੇਮ ਹੈ। ਇਲੈਕਸ਼ਨ ਹੁੰਦੇ ਆ, ਚੰਡੀਗੜ੍ਹ ਕੱਲਾ ਛੱਡਤਾ, ਮੈਂ ਐਸਐਸਪੀ ਨੂੰ ਜਾ ਕੇ ਮਿਲਿਆ, ਉਹਨੂੰ ਘਰੇ ਲਿਆ ਕੇ ਤਾਂ ਛੱਡ ਦੋ ਜੀ, ਰਾਤ ਨੂੰ ਛੱਡਤਾ, ਕਿਸੇ ਨੇ ਗੱਲ ਨਹੀਂ ਸੁਣੀ। ਫਿਰ ਉਸ ਤੋਂ ਮਗਰੋਂ ਸਿਕਿਉਰਿਟੀ ਵਿਡਰਾ ਕਰਤੀ, ਨਿਹੱਥਾ ਕਰਤਾ। ਸੁਖਵਿੰਦਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ, ਨਿਹੱਥਾ ਕਰਤਾ। ਇਹ ਮਗਰ ਲੱਗੇ ਹੋਏ ਨੇ, ਪਹਿਲਾਂ ਉਹਨੂੰ ਸਭ ਕੁਝ ਵਿਡਰਾ ਕਰਦੇ ਆ, ਫਿਰ ਜਦੋਂ ਉਹਨੂੰ ਦੇਖ ਲੈਂਦੇ ਵੀ ਹੁਣ ਜਮਾ ਕਰਦਾ, ਹੁਣ ਜਿਹਦਾ ਹੁਣ ਜਿਹੜਾ ਮਰਜ਼ੀ ਦੁੱਕੀ ਦਾ ਗੈਂਗਸਟਰ ਭੇਜ ਦੋ, ਉਹ ਗੋਲੀ ਮਾਰ ਕੇ ਤੁਰ ਜੂ। ਹੁਣ ਵੀਰੋ ਜਿਹਦੇ ਨਾਲ ਤਾਂ ਹੁੰਦੀ ਹੈ ਲਾਗ ਡਾਟ, ਵੇਲਾ ਕਵੇਲਾ ਵੇਖ ਕੇ ਲੰਘ ਜਾਂਗੇ, ਘਰ ਮੂੰਹ ਦੀ ਨਾ ਜਾਵਾਂਗੇ, ਕੱਲੇ ਕੱਲੇ ਨਾ ਜਾਵਾਂਗੇ। ਹੁਣ ਜਿਹੜਾ ਐਂ ਨਹੀਂ ਪਤਾ ਵੀ 50 ਜਣੇ ਫੜੋ, ਕਿਹੜਾ ਪਿਸਤੌਲ ਕੱਢੂ, ਕੱਢ ਕੇ ਗੋਲੀ ਮਾਰ ਦੂ, ਉਹਦਾ ਕੀ ਹੱਲ ਹੈ ਬਈ? ਕਾਹਦੇ ਤੋਂ ਬਚਤ ਕਰਾਂਗੇ? ਇਹਨਾਂ ਦਾ ਮਾਹੌਲ ਹੀ ਉਹਦਾ ਸਰਕਤਾ ਹਰੇਕ ਦੀ ਹੈ ਜਿਹੜੀ ਹਰੇਕ ਕੋਲੇ ਪਿਸਤੌਲ, ਕੰਮ ਕੋਈ ਹੈ ਨਹੀਂ, ਹਰਾਮ ਦਾ ਖਾਣਾ 24 ਘੰਟੇ। ਔਰ ਸਭ ਤੋਂ ਵੱਧ ਨਿਗਾਹ ਕਿਹਨਾਂ ਤੇ ਹੈ? ਜਿਹਦੇ ਜਵਾਕ ਚੰਗੀ ਲਾਈਨ ਤੇ, ਜਿਹਦਾ ਜਵਾਕ ਚਾਰ ਪੈਸੇ ਕਮਾ ਕੇ ਘਰੇ ਵੜਦਾ, ਉਹਦੀ ਮੌਤ ਸਭ ਤੋਂ ਨੇੜੇ। ਇਹ ਚਾਹੁੰਦੇ ਹੀ ਇਹੀ ਹੈ। ਹੁਣ ਮੈਨੂੰ ਐਂ ਦੱਸੋ, ਗੈਂਗਸਟਰਵਾਦ ਤੇ ਨਸ਼ੇ ਦੇ ਤਸਕਰ ਇਹ ਇੱਕੋ ਸਿੱਕੇ ਦੇ ਦੋ ਪਹਿਲੂ ਹੈ। ਜੇ ਤੁਸੀਂ ਕਹੋਗੇ ਨਸ਼ਾ ਬੰਦ ਹੋ ਜੂ ਗੈਂਗਸਟਰ ਰਹਿਣਗੇ ਤਾਂ ਗੈਂਗਸਟਰ ਰਹਿਣਗੇ ਤਾਂ ਨਸ਼ਾ, ਇਹ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ। ਨਸ਼ਾ ਵੇਚਦਾ ਕੌਣ ਹੈ? ਛਿੱਤਰਾਂ ਵਾਲਾ ਬੰਦਾ ਤਾਂ ਨਸ਼ਾ ਵੇਚਦਾ ਹੈ। ਮੇਰੇ ਵਰਗਾ ਲੈ ਕੇ ਤੂੰ ਇੱਥੇ ਜਾ ਕੇ ਬਾਹਰ ਨੂੰ ਬਟਾ ਦੇ ਨੂੰ ਮੁਲਾਜ਼ਮ ਦਾ।
ਤਾਂ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ। ਬੜੇ ਤਰੀਕੇ ਦੇ ਨਾਲ ਜੇਲ੍ਹਾਂ ਦੇ ਵਿੱਚੋਂ ਇਹ ਸਾਰੇ ਸਿਸਟਮ ਨੂੰ ਮੈਨੂਪਲੇਟ ਕੀਤਾ ਜਾਂਦਾ ਹੈ। ਪਹਿਲਾਂ ਸਾਡੇ ਜਵਾਕ ਬੇਕਾਰ ਕੀਤੇ ਜਾਂਦੇ ਆ, ਫਿਰ ਉਹਨਾਂ ਦੀ ਔਕਾਤ ਨੂੰ ਖਰੀਦਿਆ ਜਾਂਦਾ, ਉਹ ਫਿਰ ਸਿਆਸੀ ਨਿਸ਼ਾਨੇ ਖੁੰਢੇ ਜਾਂਦੇ ਆ। ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ। ਮੈਂ ਕਹਿੰਦਾ ਜੇ ਮੇਰੇ ਜਵਾਕ ਦੀ ਅੱਜ ਜਾਂਚ ਢੰਗ ਨਾਲ ਹੋ ਜਾਏ, ਸਿਆਸੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ। ਜੇ ਅੱਜ ਸੁਖਵਿੰਦਰ ਦੇ ਕਤਲ ਦੀ ਜਾਂਚ ਜਿਹੜੀ ਅੱਗੇ ਨਹੀਂ ਵਧਣੀ, ਜਿਹੜਾ ਮੇਰੇ ਖਸ਼ ਹੈ, ਜਦੋਂ ਤੁਸੀਂ ਇੱਥੋਂ ਲਾਸ਼ ਚੱਕ ਲਈ, ਉਸ ਤੋਂ ਬਾਅਦ ਤੁਹਾਡਾ ਮਸਲਾ ਖਤਮ। ਤੁਸੀਂ ਕੱਲੀਆਂ ਡਾਕਟਰਾਂ ਦੇ ਗੇੜੇ ਮਾਰਨ ਜੋਗੇ ਰਹਿ ਜਾਓਗੇ, ਕਿਸੇ ਨੇ ਤੁਹਾਡੀ ਗੱਲ ਨਹੀਂ ਪੁੱਛਣੀ। ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ 'ਚ ਜਾ ਕੇ ਬਹਿ ਗਿਆ ਮੰਤਰੀ, 25 ਫੁੱਟ ਦੀ ਦੂਰੀ ਤੇ ਬੈਠਾ ਸੀ ਮੁੱਖ ਮੰਤਰੀ, ਉਹਨੇ ਇਹ ਨਹੀਂ ਕਿਹਾ ਬਜ਼ੁਰਗ ਜੋੜਾ ਯਾਰ, ਤਰਸ ਦੇ ਆਧਾਰ ਦੇ ਉੱਤੇ ਉਹਨੂੰ ਅੰਦਰ ਬਿਠਾ ਕੇ ਚਾਹ ਦਾ ਕੱਪ ਹੀ ਪਿਆ। ਦੁਖੀ ਨੇ ਦੁਨੀਆ ਉਜੜੀ ਹੈ ਦੀ, ਪਰ ਨਹੀਂ ਕੋਈ ਤਰਸ ਨਹੀਂ ਕਰਦਾ ਵੀ ਮੇਰੇ ਆਹ ਤਾਂ ਅਸੀਂ ਉਹੋ ਜਿਹੇ ਭੰਡਾਂ ਲਿਆ ਕੇ ਬਿਠਾ ਤੇ ਜਿਨ੍ਹਾਂ ਦਾ ਕੰਮ ਸਟੇਜ ਤੱਕ ਹੀ ਸੀ, ਲੋਕਾਂ ਨੂੰ ਹਸਾਉਣਾ ਸੀ, ਸਾਨੂੰ ਬੇਵਕੂਫ ਬਣਾ ਕੇ ਸੱਤਾ ਲੈ ਗਏ। ਹੁਣ ਵੀ ਸੋਚ ਲਓ, ਮੀਤ ਹੇਅਰ ਦੀਆਂ ਜਿਹੜੇ ਇਹ ਵਿਧਾਨ ਸਭਾ ਦੇ ਵਿੱਚ ਬੋਲਦੇ ਆ, ਧਿਆਨ ਰੱਖਿਆ ਕਰੋ, ਬੰਦੇ ਦੀ ਸੋਚ ਇੱਕ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ। ਤੁਸੀਂ ਭੋਲੇ ਹੋ, ਫੇਰ ਇਲੈਕਸ਼ਨ ਦੇ ਵੇਲੇ ਕੁਝ ਹੋਰ ਸਿਸਟਮ ਬਣ ਜਾਂਦਾ, ਤੁਸੀਂ ਉਹਨਾਂ ਦੇ ਮਗਰ ਲੱਗ ਜਾਂਦੇ। ਜਦੋਂ ਇੱਕ ਵਾਰ ਐਮਐਲਏ ਬਣਾਤਾ, ਦੂਜੀ ਵਾਰ ਤੁਸੀਂ ਐਮਪੀ ਬਣਾਤਾ। ਤੇ ਬਾਈ ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ, ਜਿਹੜੇ ਬੰਦੇ ਨੇ ਇਹ ਗੱਲ ਲਿਖੀ ਸੀ ਕਿ ਅੱਜ ਮਾਨਸਾ 'ਚ ਹਨੇਰੀ ਆਊਗੀ, ਉੱਥੇ FIR ਵੀ ਹੋਈ, ਪਰ ਆ ਤੁਹਾਡੇ ਚੁਣੇ ਹੋਏ ਲੀਡਰ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਏਅਰ ਅਥਾਰਟੀ ਨੇ, ਪਰ ਉੱਥੋਂ ਛੱਡਤਾ। ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਤੋਂ ਬਾਹਰ ਕਰਤਾ ਕਿ ਅੰਦਰ ਕਰਕੇ। ਮੈਨੂੰ ਪਤਾ ਵੀ ਉਹਨੂੰ ਬਾਹਰ ਕਰਤਾ, ਕਲੀਨ ਚਿੱਟ ਦੇ ਵੀ ਉਹ ਬੰਦਾ ਵਿਦੇਸ਼ ਵੀ ਨਿਕਲ ਗਿਆ। ਹਾਂ, ਪ੍ਰਮਾਤਮਾ ਜਿਹੜਾ ਮਰਜ਼ੀ ਸਜ਼ਾ ਦੇ ਦੇ, ਪਰ ਇਸ ਪੁਲਿਸ ਤੋਂ ਕੋਈ ਉਮੀਦ ਨਾ ਰੱਖਿਓ, ਕਿਉਂਕਿ ਪੁਲਿਸ ਦਾ ਆਪਣਾ ਕੋਈ ਵਜੂਦ ਨਹੀਂ ਹੁੰਦਾ, ਉਹ ਚੱਲਦੇ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ। ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਗੱਲ ਮਹਿਸੂਸ ਕੀਤੀ ਹੈ, ਕਈ ਅਫਸਰਾਂ ਦੀਆਂ ਅੱਖਾਂ ਨਮ ਹੁੰਦੀਆਂ ਨੇ ਜਦੋਂ ਮੈਂ ਉਹਨਾਂ ਨੂੰ ਮਿਲਦਾ। ਉਹਨਾਂ ਨੂੰ ਬੇਹੱਦ ਦੁੱਖ ਵੀ ਹੈ ਇਸ ਗੱਲ ਦਾ ਵੀ ਇਸ ਬੰਦੇ ਨਾਲ ਬਹੁਤ ਮਾੜੀ ਹੋਈ ਹੈ। ਉਹ ਵੀਰੋ, ਜਦੋਂ ਅਸੀਂ ਲੇਬਰ ਕਲਾਸ ਤੋਂ ਉੱਠ ਕੇ ਜਿੱਥੋਂ ਤੱਕ ਅਸੀਂ ਪਹੁੰਚੇ, ਜਦੋਂ ਬੂਟਾ ਫਲ ਦੇਣ ਲੱਗਿਆ, ਜੜ ਕੱਟ ਕੇ ਉਹ ਵਾਰੀ ਬੰਦੇ ਘਰੇ ਜਵਾਕ ਦਾ ਵਿਆਹ ਰੱਖਿਆ ਹੋਇਆ ਔਰ ਇਹਨਾਂ ਨੇ ਕਤਲ ਕਰਕੇ ਸਾਡੇ ਕਤਲ ਨੂੰ ਇਸ ਤਰ੍ਹਾਂ ਕਰਤਾ। ਹੁਣ ਤੁਸੀਂ ਮੇਰਾ ਕਦੇ ਇੰਸਟਾ ਦਾ ਪੇਜ ਖੋਲ ਕੇ ਦੇਖੋ, ਪਿਛਲੇ 10 ਦਿਨਾਂ ਦੇ ਵਿੱਚ ਆਹੀ ਸੋਪੂ ਗਰੁੱਪ ਨੇ ਮੇਰੀ ਧੀ ਭੈਣ ਇੱਕ ਕੀਤੀ ਹੋਈ ਹੈ। ਮੈਨੂੰ ਇੰਦਰਾ ਗਾਂਧੀ ਦਾ ਪੁੱਤ ਤੱਕ ਕਹਿ ਰਿਹਾ ਹੈ, ਜਿਵੇਂ ਉਹ ਮਾਰੀ ਤੇਰਾ ਉਹ ਤੋਂ ਬੁਰਾ ਹਾਲ ਕਰਕੇ ਮਾਰਾਂਗੇ। ਮੈਂ ਮਾਨਸਾ ਕੰਪਲੇਂਟ ਦਿੱਤੀ ਹੈ, ਉਹ ਵੀ ਫਾਈਲ ਕਰ ਦਿੱਤੀ ਹੈ ਜੀ, ਕਿਉਂਕਿ ਇਹਨਾਂ ਦਾ ਕੋਈ ਹੱਲ ਨਹੀਂ। ਮੈਂ ਅੱਜ ਦੇ ਇਸ ਭਰਾ ਦੀ ਜਿਹੜੀ ਜ਼ਮੀਨ ਹੈ ਅੱਜ ਇੱਥੋਂ ਦੇ ਪਿੰਡ ਦੀ ਖੂਨ ਦੇ ਨਾਲ ਲੱਥਪੱਥ ਹੋਈ ਹੋਈ ਹੈ। ਅੱਜ ਮੈਂ ਤੁਹਾਨੂੰ ਇੱਥੇ ਖੜ ਕੇ ਇਹ ਗੱਲ ਕਹਿਣਾ, ਸਰਕਾਰੇ, ਜੇ ਤੂੰ ਨਾ ਸੰਭਲੀ ਤਾਂ ਪੰਜਾਬ ਦਾ ਨੇਪਾਲ ਬਣਦੇ ਨੂੰ ਟਾਈਮ ਨਹੀਂ ਲੱਗਣਾ। ਅਸੀਂ ਅੱਕੇ ਪਏ ਆ, ਹੁਣ ਅਸੀਂ ਘਰੋਂ ਬਾਹਰ ਨਿਕਲਾਂਗੇ, ਘਰੋਂ ਸਾਡੇ ਕੋਲ ਹੱਲ ਕੀ ਰਹਿ ਗਿਆ? ਸਾਡੀ ਸੁਣਵਾਈ ਕਿਤੇ ਨਹੀਂ, ਸਾਡੀ ਕਿਤੇ ਅਦਾਲਤਾਂ ਦੇ ਵਿੱਚ ਤੁਸੀਂ ਨਹੀਂ ਸਾਨੂੰ ਜਾਣ ਦਿੰਦੇ। ਚਾਰ ਚੁਫੇਰੇ ਤੁਹਾਡੇ ਗੁੰਡੇ ਟੋਲੇ ਬਣਾਈ ਫਿਰਦੇ ਆ। ਜਦ ਆਮ ਬੰਦਾ, ਸ਼ਰੀਫ ਬੰਦਾ ਜਾਵੇ ਤਾਂ ਜਾਵੇ ਕਿੱਥੇ?